ਗੁਰਦਾਸਪੁਰ ਦੇ ਨਵੀਂਪੁਰ ਕਲੋਨੀ ਵਿੱਚ ਬਿਲਕੁਲ ਥਾਣਾ ਸਦਰ ਦੇ ਸਾਹਮਣੇ ਗੁੰਡਾਗਰਦੀ ਦਾ ਨੰਗਾ ਨਾਚ ਹੋਇਆ ਹੈ। ਨੌਜਵਾਨਾਂ ਨੂੰ ਨਸ਼ਾ ਕਰਨ ਤੋਂ ਮੁਹੱਲਾ ਵਾਸੀਆਂ ਨੇ ਰੋਕਿਆ ਤਾਂ ਸ਼ਰੇਆਮ ਬਾਰਾਂ ਤੇਰਾਂ ਨੌਜਵਾਨਾਂ ਨੇ ਰਵਾਇਤੀ ਹਥਿਆਰਾਂ ਨਾਲ ਲੈਸ ਹੋ ਕੇ ਘਰਾਂ ਦੀ ਭੰਨਤੋੜ ਕਰਦੇ ਹੋਏ ਖਿੜਕੀਆਂ, ਗੇਟ ਤੋੜੇ ਗਏ ਤੇ ਨਾਲ ਹੀ ਧਮਕੀਆਂ ਦਿੱਤੀਆਂ ਗਈਆਂ, ਜਿਸ ਨੂੰ ਲੈ ਕੇ ਲੋਕਾਂ ਵਿੱਚ ਸਹਿਮ ਦਾ ਮਾਹੌਲ ਬਣਿਆ ਹੋਇਆ ਹੈ। ਉਧਰ ਮੌਕੇ ਤੇ ਪਹੁੰਚੀ ਪੁਲਿਸ ਟੀਮ ਵੱਲੋਂ ਜਾਂਚ ਆਰੰਭ ਦਿੱਤੀ ਹੈ। ਪੁਲਿਸ ਅਧਿਕਾਰੀ ਅਜੇ ਕੁਮਾਰ ਦਾ ਕਹਿਣਾ ਹੈ ਕਿ ਅਸੀਂ ਮੌਕਾ ਦੇਖਿਆ ਹੈ, ਇੱਥੇ ਸਾਨੂੰ ਨਸ਼ੇ ਦੇ ਸਮੱਗਰੀ, ਟੀਕੇ, ਸਰਿੰਜਾਂ ਵੀ ਬਰਾਮਦ ਹੋਈਆਂ ਹਨ ਅਤੇ ਘਰਾਂ ਦੀ ਤੋੜ-ਫੋੜ ਸੰਬੰਧੀ ਉੱਚ ਅਧਿਕਾਰੀਆਂ ਦੇ ਧਿਆਨ ਵਿੱਚ ਲਿਆਂਦਾ ਜਾਵੇਗਾ ਅਤੇ ਦੋਸ਼ੀਆਂ ਨੂੰ ਕਿਸੇ ਕੀਮਤ ਤੇ ਬਖਸ਼ਿਆ ਨਹੀਂ ਜਾਵੇਗਾ। Bureau report, all Punjab news.
ਮੈਂ ਸਾਰੇ ਇੱਥੇ ਬੈਠੇ ਅੱਗ ਸੇਕਣ ਡੇ, ਅਸੀਂ ਰੋਕਿਆ ਜਾਣ ਤੋਂ ਵੀ ਇੱਧਰ ਕੀ ਕਰਨ ਜਾ ਰਹੇ ਹੋ, ਬੱਚਾ ਨਿੱਕਾ ਜਿਹਾ, ਤੇ ਕਹਿੰਦਾ ਵੀ ਅਸੀਂ ਇੱਧਰ ਨਸ਼ਾ ਕਰਨ ਚੱਲੇ ਆ। ਮੈਂ ਇੱਧਰ ਰਾਹ ਥੋੜਾ ਜਿਹਾ। ਕਹਿੰਦਾ ਆਜੋ ਤੁਸੀਂ ਵੀ, ਨਸ਼ਾ ਤੁਹਾਨੂੰ ਵੀ ਕਰਾਉਂਦੇ ਆ। ਤੇ ਅਸੀਂ ਇੱਥੇ ਮਨਾ ਕੀਤਾ, ਮੈਂ ਹੱਥ ਜੋੜ ਕੇ ਨਾ ਅੱਗੇ ਹੱਥ ਜੋੜੇ ਵੀ ਤੁਸੀਂ ਜਾਓ ਪੁੱਤ ਜਾਓ, ਤੁਸੀਂ ਆਪਣੇ ਘਰਾਂ ਨੂੰ ਜਾਓ। ਮੈਂ ਧੱਕਾ ਮਾਰ ਕੇ ਭੇਜਿਆ ਉਹਨਾਂ ਨੂੰ ਉੱਧਰ ਨੂੰ, ਤੇ ਉਹ ਉੱਧਰ ਵੀ ਜਾਂਦੇ ਮੁੜ ਕੇ ਆ ਗਏ ਨੇ, ਮੁੜ ਕੇ ਹੱਥੀਂ ਪਾਉ ਪੈ ਗਏ ਨੇ। ਮੈਂ ਉਹਨਾਂ ਨੂੰ ਛਡਾਉਣ ਲੱਗੀ, ਮੇਰੇ ਹੱਥ ਵੱਢ ਖਾਦੇ ਉਹਨਾਂ ਨੇ ਮੇਰੇ। ਹਾਂਜੀ, ਦੰਦੀ ਵੱਢੀ ਮੇਰੇ ਹੱਥ ਤੇ। ਮੇਰੇ ਹਸਬੈਂਡ ਨੇ ਨਾ ਬੈਟ ਮਾਰਤਾ ਅੱਖ ਦੇ ਉੱਤੇ, ਅੱਖ ਤੇ ਨੀਲ ਪਾਤਾ। ਹੈਂ, ਅਸੀਂ ਛਡਾਇਆ ਤੇ ਅਸੀਂ ਛਡਾ ਕੇ ਚਲ ਗਏ। ਅਸੀਂ ਆਖਿਆ ਕੱਲ ਨੂੰ ਕੋਈ ਹੋਰ ਪੰਗਾ ਪਾਉਣਗੇ। ਅਸੀਂ ਸਿਟੀ ਚਲ ਗਏ ਥਾਣੇ, ਅਸੀਂ ਦਰਖਾਸਤ ਲਗਾਉਣ ਚਲ ਗਏ ਹਾਂ। ਮਗਰੋਂ ਸਾਰੇ ਦਸ ਬਾਰਾਂ ਜਣੇ ਆਏ ਨੇ, ਸਾਰੇ ਦਰਵਾਜ਼ੇ ਖਿੜਕੀਆਂ ਬਾਰੇ ਸਾਡੇ ਤੋੜ ਕੇ ਚਲ ਗਏ ਨੇ, ਅੰਦਰ ਨੁਕਸਾਨ ਵੀ ਕਰਕੇ ਸਾਡਾ। ਕਿ ਅਸੀਂ ਤਾਂ ਘਰ ਕੋਈ ਨਹੀਂ, ਸਾਡੇ ਤਾਲਾ ਲਾ ਕੇ ਸੀ, ਬਾਹਰੋਂ ਤਾਲਾ ਲਾਇਆ ਸੀ ਤੇ ਇੱਥੇ ਦੇ ਵੜ ਕੇ ਸਾਰਾ ਨੁਕਸਾਨ ਕਰ ਗਏ ਸਾਡਾ। ਲਾਗੇ ਆਂਢੀ ਗੁਆਂਢੀਆਂ ਸਾਰਿਆਂ ਨੂੰ ਧਮਕੀਆਂ ਦੇ ਗਏ ਨੇ ਵੀ ਅਸੀਂ ਤੁਹਾਨੂੰ ਵੱਢ ਦੇਣਾ ਹੈ। ਤੇ ਅਸੀਂ ਇਸ ਕਰਕੇ ਅਸੀਂ ਥਾਣੇ ਗਏ ਤੇ ਅਸੀਂ ਫਿਰ ਰਾਹ ਚ ਰੋਕੇ, ਪੁਲਿਸ ਨੂੰ ਲੈਣ ਗਏ ਨਾਲ ਵੀ ਚੱਲ ਆਏਗੀ ਪੁਲਿਸ ਫਿਰ ਘਰ ਜਾਣਾ, ਜੇ ਇਕੱਲੇ ਗਏ ਤਾਂ ਹੋ ਸਕਦਾ ਸਾਨੂੰ ਇਕੱਲੇ ਨਾਲ ਰਾਹ ਚ ਪੈ ਜਾਣਾ। ਤਾਂ ਅਸੀਂ ਇੱਥੇ ਘਰ ਆਏ ਤੇ ਅੱਗੇ ਦੇ ਸਾਰਿਆਂ ਨੂੰ ਪੈ ਗਏ ਦੇ ਸੀ। ਅਸੀਂ ਆ ਕਾਰਵਾਈ ਕੀਤੀ ਹੈ ਦਫ਼ਤਰ ਜਾ ਕੇ ਵੀ ਸਾਡੀ ਆਣ ਕੇ ਸੁਣਾਈ ਕੀਤੀ ਜਾਏ। ਅਸੀਂ ਹਸਬੈਂਡ ਗਏ ਆ, ਮੇਰੇ ਨਾਲ ਗਏ ਆ, ਨਾਲ ਹੋਰ ਮੇਰੇ ਭੈਣ ਭਰਾ ਗਏ ਆ, ਮੇਰੇ ਗੁਆਂਢੀ ਗਏ ਨੇ, ਤਾਂ ਅਸੀਂ ਦਰਖਾਸਤ ਲਿਖਾ ਕੇ ਆ ਗਏ ਆ। ਫਿਰ ਰਾਤ ਅਸੀਂ ਸੂਰੇ ਸੁੱਤੇ ਨਹੀਂ ਰਾਤ ਸਾਡੀ ਰਾਤ। ਅਸੀਂ ਇਹਦੇ ਸਾਡੇ ਮੁੜ ਕੇ ਨਾ ਸਾਡੇ ਤੇ ਹਮਲਾ ਕਰਨਾ ਸਾਡਾ, ਤੇ ਅਸੀਂ ਜਾ ਕੇ ਕੱਟੀਏ ਖਲੋ ਕੇ। ਸਾਡੀ ਬੇਨਤੀ ਆ ਤੇ ਨੌ ਵਜੇ ਤੋਂ ਲੈ ਕੇ ਦਸ ਵਜੇ ਦੇ ਵਿੱਚ ਵੀ ਸਾਰਾ ਕੰਮ ਹੋਇਆ। ਨੌ ਵਜੇ ਚਾਲੂ ਹੋਇਆ ਕੰਮ ਇੱਥੇ। ਅਸੀਂ ਅੱਗ ਸੇਕਣ ਦੇ ਇੱਥੇ ਬਹਿ ਕੇ, ਹਾਂ, ਅੱਗ ਸੇਕਣ ਦੇ ਸੀ। ਅਸੀਂ ਬੀਬੀਆਂ ਚਾਰ ਪੰਜ ਬਹਿੰਦੇ ਹਾਂ, ਰੋਜ਼ ਹੀ ਅੱਗ ਸੇਕਦੇ ਇੱਥੇ ਬਹਿ ਕੇ, ਹਾਂ, ਅੱਗ ਸੇਕਦੇ ਹਾਂ। ਤੇ ਇਸ ਕਰਕੇ ਅਸੀਂ ਵੀ ਸਾਡੀ ਕਿਰਪਾ, ਅਸੀਂ ਵੀ ਹੱਥ ਬੰਨ੍ਹ ਕੇ ਬੇਨਤੀ ਕਰ ਦਿੱਤੀ ਹੈ ਵੀ ਇੱਥੋਂ ਇੰਨੀ ਕਾਰਵਾਈ ਕੀਤੀ ਜਾਏ ਕਿ ਉਹ ਧੀਆਂ ਭੈਣਾਂ ਵਾਲੇ ਸਾਰੇ ਹੈਗੇ ਆ।
ਕੀ ਨਾਂ ਭਾਈ ਤੁਹਾਡਾ?
ਬੋਧ ਰਾਜ ਜੀ।
ਕਿ- ਕੀ ਹੋਇਆ ਸਾਰੀ ਕਹਾਣੀ?
ਔਰ ਕਹਾਣੀ ਇਹ ਵੀ ਰਾਤੀ ਆਏ ਨਸ਼ਾ ਨੂੰ ਅੱਗ ਸੇਕਣ ਦੇ ਸੀ, ਦੋ ਤਿੰਨ ਮੁੰਡੇ ਆਏ ਮੋਟਰਸਾਈਕਲ ਤੇ ਬੜੀ ਤੇਜ਼। ਅਸੀਂ ਉਹਨਾਂ ਨੂੰ ਰੋਕਿਆ ਵੀ ਤੁਸੀਂ ਕਿਤੇ, ਕਹਿੰਦੇ ਅਸੀਂ ਨਸ਼ਾ ਕਰਨ ਲੱਗੇ ਆ, ਤੁਸੀਂ ਵੀ ਆ ਜਾਓ। ਨਸ਼ਾ ਕਰਨ ਲੱਗਿਆ ਤੇ ਕਹਿੰਦੇ ਮੁੜ ਕੇ ਅਸੀਂ ਮੋੜਿਆ ਉਹਨਾਂ ਨੂੰ ਤੇ ਮੁੜ ਕੇ ਉਧਰੋਂ ਆ ਗਿਆ, ਫਿਰ ਹੱਥੋਂ ਪਾਈ ਹੋਈ ਸਾਡੀ ਥੋੜੀ ਬਹੁਤੀ ਉਹਨਾਂ। ਅਸੀਂ ਕੰਪਲੇਨ ਲਿਖਾ ਚੱਲ ਗਏ ਉੱਥੇ ਸਦਰ ਥਾਣੇ। ਸ- ਸਾਡੇ ਆਂਦਿਆਂ ਨੂੰ ਇਹ ਸਾਰਾ ਕੁਝ ਤੋੜਿਆ ਭੰਨਿਆ ਸਭ ਕੁਝ ਇਹਨਾਂ ਨੇ, ਰਸੋਈ ਰਸੋਈ ਵੀ ਤੋੜਦੀ, ਇਹ ਸ਼ੀਸ਼ੇ ਸ਼ੂਸ਼ੇ ਸਾਰੇ ਤੋੜ।
ਘਰ ਤੋੜੇ ਆ ਇੱਥੇ?
ਪੰਜ ਘਰ ਤੋੜੇ ਆ ਜੀ।
ਹਾਂ।
ਪੰਜਾਂ ਘਰਾਂ ਦੇ ਡਰਾੜ ਮਾਰੇ, ਬਾਰਾਂ ਤੇਰਾਂ ਜਣੇ ਆਏ ਦੇ ਸੀ। ਇਹ ਨਹੀਂ ਪਤਾ ਅਣਪਛਾਤੇ ਬੰਦੇ ਸੀ ਵੀ ਇਹ ਨਹੀਂ ਪਤਾ ਕਿਹੜੇ ਕਿਹੜੇ ਸੀ।
ਧਮਕਾਇਆ ਵੀ ਹੈਗਾ?
ਧਮਕਾਇਆ ਹੈਗਾ ਵੀ ਤੁਸੀਂ ਤੁਹਾਡੇ ਤੋਂ ਬਗੈਰ ਕਿ ਤੁਸੀਂ ਕਿਸੇ ਨਾਲ ਗੱਲ ਕੀਤੀ, ਤੁਸੀਂ ਤੁਹਾਨੂੰ ਇਕੱਲੇ ਇਕੱਲੇ ਨੂੰ ਵੇਖ ਲੈਣਾ। ਹਾਂਜੀ।
ਪੁਲਿਸ ਕੀ ਕਹਿੰਦੀ ਹੈ?
ਪੁਲਿਸ ਕਦੀ ਵੀ ਤੁਹਾਡੀ ਕਾਰਵਾਈ ਕਰਨੇ ਪਏ ਅਸੀਂ। ਹਾਂ, ਤੇ ਅੱਗੇ ਪਤਾ ਨਹੀਂ ਵੇਖ ਹੁਣ ਕਰਦੇ ਆ ਕਿ ਨਹੀਂ ਕਰਦੇ। ਹੁਣ ਇਹ, ਅ, ਮੁਲਾਜ਼ਮ ਆਏ ਹੁਣੇ।
ਕੀ ਗੱਲ ਹੋਈ ਸਾਰੀ?
ਗੱਲ ਇਹ ਹੋਈ ਸਰ ਕਿ ਬੱਚੇ ਬਾਹਰ ਬੈਠੇ ਦੇ ਤੇ ਨਸ਼ੇੜੀ ਆਏ ਦੇ।
ਹਾਂ।
ਨਸ਼ੇੜੀ ਆਏ ਨੇ ਤੇ ਇਹਨਾਂ ਨੇ ਰੋਕਿਆ ਹੋਣਾ ਕਿ ਇੱਧਰ ਨਾ ਨਸ਼ਾ ਕਰਾ ਕਰੋ, ਬੱਚੇ ਬਾਹਰ ਬੈਠੇ ਹੁੰਦੇ ਕਿ ਰਾਤ ਨੂੰ ਕੀ ਲੋੜ ਇੱਥੇ ਆਉਣ ਦੀ। ਉਹ ਤੋਂ ਫਿਰ ਧਮਕਾ ਕੇ ਗਏ ਇਹਨਾਂ ਨੂੰ ਸਾਰੇ, ਤੇ ਇਹਨਾਂ ਨੂੰ ਇਹਨਾਂ ਦੀ ਐਪਲੀਕੇਸ਼ਨ ਲਿਖਣ ਥਾਣੇ ਮੇ ਚਲ ਗਏ।
ਹਾਂ।
ਕਲੋਨੀ ਦੇ ਤਿੰਨ ਚਾਰ ਬੰਦੇ ਥਾਣੇ ਮੇ ਚਲ ਗਏ।
ਹਾਂ।
ਉਨੀ ਦੇਰ ਉਹਨਾਂ ਨੇ ਪਿੱਛੇ ਪਿੱਛੋਂ ਆ ਕੇ ਵਾਰਦਾਤ ਕਰਤੀ, ਦਰਾੜਾਂ ਲੈ ਕੇ ਆ ਗਏ, ਸਾਰਿਆਂ ਦੇ ਗੇਟ ਭੰਨੇ, ਸੀਸੇ ਭੰਨੇ, ਤੇ ਬੱਚਿਆਂ ਨੂੰ ਧਮਕੀ ਦੇ ਕੇ ਜਿਹੜਾ ਬਾਹਰ ਆ ਗਿਆ ਉਹਨੂੰ ਵੱਢ ਦੇਣਾ ਸੀ ਸਾਰਿਆਂ ਨੂੰ।
ਕਿੰਨੇ ਘਰਾਂ ਦੀ ਤੋੜ ਫੋੜ ਕਰਕੇ ਗਏ ਆ?
ਇਹ ਘੱਟੋ ਘੱਟ ਨਹੀਂ ਤੇ ਛੇ ਸੱਤ ਘਰਾਂ ਦੇ ਤੋੜ ਫੋੜ ਕਰਕੇ ਚਲੇ ਗਏ।
ਸ਼ਰੇਆਮ ਧਮਕਾਇਆ?
ਸਾਰੇ ਆਮ ਧਮਕਾਏ, ਸਾਰੇ ਆਮ ਨੰਗਾ ਨਾਚ ਚੱਲਦਾ ਰਿਹਾ।
ਕਿਰਪਾਨਾਂ ਲੈ ਕੇ ਆਏ ਸੀ?
ਕਿਰਪਾਨਾਂ ਲੈ ਕੇ, ਦਾਤਰ ਲੈ ਕੇ।
ਹਾਂ।
ਹਾਂਜੀ।
ਕੀ ਮੰਗ ਕਰਦੇ ਹੋ?
ਮੰਗ ਇਹ ਕਰਦੇ ਸੀ ਕਿ ਨ- ਨਸ਼ੇ ਹੋਣੇ ਤੇ ਨੱਥ ਕਸੀ ਜਾਏ, ਨਹੀਂ तो ਇੱਥੇ ਰਹਿਣਾ ਮੁਸ਼ਕਿਲ ਹੋ ਜਾਏਗਾ ਆਮ ਜਨਤਾ का, तो गरीब आदमी रह नहीं सकता।
ਮੈਂ ਮੌਕੇ ਤੇ ਪਹੁੰਚਿਆ ਵਾਂ, ਵੇਖਿਆ ਵੀ ਉੱਥੇ ਟੀਕੇ ਸਿਰੰਜ ਵੀ ਪਈਆਂ ਵਾ, ਲੋਕਾਂ ਦੇ ਘਰਾਂ ਦੇ ਸ਼ੀਸ਼ੇ ਟੁੱਟੇ ਆ। ਇਦਾਂ ਦੀ ਗੁੰਡਾਗਰਦੀ ਅਸੀਂ ਚੱਲਣ ਨਹੀਂ ਦੇਣੀ ਹੈਗੀ ਔਰ ਮੈਂ ਆਪਣੇ ਸੀਨੀਅਰ ਅਫਸਰਾਂ ਨੂੰ ਜਾ ਕੇ ਦੱਸ ਦੇਣਾ ਜੋ ਵੀ ਰਿਪੋਰਟ ਹੈਗੀ ਆ, ਔਰ ਜੋ ਵੀ ਬਣਦੀ ਕਾਨੂੰਨੀ ਕਾਰਵਾਈ ਇਹਨਾਂ ਤੇ ਕੀਤੀ ਜਾਏਗੀ ਔਰ ਬੰਦਿਆਂ ਦੀ ਭਾਲ ਕੀਤੀ ਜਾਏਗੀ, ਬੰਦੇ ਕਿਹੜੇ ਹੈਗੇ ਆ, ਕਿਹੜੇ ਨਹੀਂ ਹੈਗੇ। ਔਰ ਇੱਥੇ ਕੋਈ ਬਕਾਇਦਾ ਹੀ ਗਸ਼ਤ ਦਾ ਵੀ ਪ੍ਰੋਗਰਾਮ ਕਰਕੇ ਵੀ ਮਹੱਲੇ ਵਾਲਿਆਂ ਨੂੰ ਇਦਾਂ ਹੀ ਸੇਫ ਵੀ ਰੱਖਣਗੇ, ਇਹਨਾਂ ਨੂੰ ਕੋਈ ਡਰਨ ਦੀ ਲੋੜ ਨਹੀਂ ਹੈਗੀ, ਪੁਲਿਸ ਵਾਲਿਆਂ ਦੇ ਨਾਲ ਹੈਗੀ ਆ।
ਸਰ, ਇਹ ਗਰੀਬ ਲੋਕਾਂ ਦੇ ਘਰ ਤੋੜੇ ਗਏ ਆ।
ਪਰ ਉਹ ਵੀ ਦੱਸਦੇ ਉੱਚ ਸੀਨੀਅਰ ਅਫਸਰਾਂ ਨੂੰ ਦੱਸਾਂਗੇ, ਉਹਨਾਂ ਦੀ ਨੌਲੇਜ ਲਿਆ ਕੇ ਜੋ ਵੀ ਕਾਰਵਾਈ ਬਣਦੀ ਹੋਈ ਕਾਨੂੰਨੀ ਉਹਨਾਂ ਤੇ ਕੀਤੀ ਜਾਏਗੀ।